ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ angrej Sandhu ਔਰ ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਨਮਾਦਾਂ ਮੇਲੇ ਦੀਆਂ ਝਲਕੀਆਂ ਔਰ ਪੂਰੇ ਦਾ ਪੂਰਾ ਨਜ਼ਾਰਾ ਤੁਹਾਨੂੰ ਘਰ ਬੈਠੇ ਵੇਖਣ ਨੂੰ ਮਿਲੇਗਾ। ਇੱਕ ਇੱਕ ਚੀਜ਼ ਪੂਰੀ ਬਰੀਕੀ ਨਾਲ ਰਿਕਾਰਡ ਕੀਤੀ ਹੋਈ ਹੈ, ਅਸੀਂ ਸਾਰੀ ਵੇਖਿਓ। ਔਰ ਇਹ ਨਮਾਦਾਂ ਦਾ ਮੇਲਾ ਤੁਹਾਨੂੰ ਦੱਸ ਦਈਏ ਕਿ ਗੁੱਗਾ ਜਾਹਰ ਵੀਰ ਦੀ ਯਾਦ ਵਿੱਚ ਜੋ ਮੰਦਿਰ ਬਣਿਆ ਹੋਇਆ ਹੈ, ਇੱਥੇ ਬਹੁਤ ਸੋਹਣਾ ਹੀ ਸਥਾਨ ਹੈ ਔਰ ਬਹੁਤ ਸੰਗਤ ਦੂਰਾਂ ਦੂਰੋਂ ਤੋਂ ਇੱਥੇ ਆਉਂਦੀ ਹੈ ਔਰ ਇੱਥੇ ਨਤਮਸਤਕ ਹੁੰਦੀ ਹੈ। ਇੱਥੇ ਲੋਕ ਮਿੱਟੀ ਵੀ ਕੱਢ ਕੇ ਜਾਂਦੇ ਨੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜਾਂ ਜਿਨ੍ਹਾਂ ਦੀਆਂ ਹੋ ਗਈਆਂ ਹੁੰਦੀਆਂ ਨੇ ਉਹ ਫਿਰ ਬੜੀ ਖੁਸ਼ੀ ਨਾਲ ਇੱਥੇ ਆਉਂਦੇ ਨੇ। ਨਵੇਂ ਜੋੜੇ ਵੀ ਇੱਥੇ ਆਉਂਦੇ ਨੇ ਔਰ ਹਰ ਤਰ੍ਹਾਂ ਦੇ ਲੋਕ ਇੱਥੇ ਨਤਮਸਤਕ ਹੁੰਦੇ ਨੇ ਔਰ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅਸੀਂ ਵੀ ਵੱਧ ਰਹੇ ਹਾਂ ਮੱਥਾ ਟੇਕਣ ਵਾਲੇ ਪਾਸੇ ਨੂੰ ਔਰ ਤੁਹਾਨੂੰ ਅੰਦਰ ਦਰਬਾਰ ਦੇ ਲੈ ਕੇ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਪੂਰਾ ਨਜ਼ਾਰਾ। ਤੁਸੀਂ ਦੋਸਤੋ ਇਸ ਵੀਡੀਓ ਨੂੰ ਦੇਖਦੇ ਹੋਏ ਨਾਲ ਦੀ ਨਾਲ ਅੱਗੇ ਸ਼ੇਅਰ ਕਰਦੇ ਜਾਓ ਤਾਂ ਕਿ ਸਾਰੀ ਸਾਧ ਸੰਗਤ ਜੋ ਵੀ ਦਰਸ਼ਨ ਜੋ ਕਰਨ ਵਾਸਤੇ ਨਹੀਂ ਆ ਸਕੇ ਉਹ ਵੀ ਇਹ ਅਲੌਕਿਕ ਨਜ਼ਾਰਾ ਵੇਖ ਸਕਣ ਔਰ ਇਸ ਦਰਬਾਰ ਦੇ ਦਰਸ਼ਨ ਕਰ ਸਕਣ। ਇਹ ਤੁਹਾਨੂੰ ਦੱਸ ਦਈਏ ਕਿ ਨਮਾਦਾਂ ਜੋ ਪਿੰਡ ਹੈ ਇਹ ਭਵਾਨੀਗੜ੍ਹ ਤੋਂ ਜਦੋਂ ਗਾਜੇਵਾਸ ਆਉਂਦੇ ਹਾਂ ਤਾਂ ਗਾਜੇਵਾਸ ਤੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਹੈ ਔਰ ਜੇਕਰ ਇੱਧਰ ਸਮਾਣੇ ਤੋਂ ਬਾਹਮਣੇ ਤੋਂ ਵੀ ਜਾ ਸਕਦੇ ਹਾਂ ਔਰ ਗਾਜੇਵਾਸ ਤੋਂ ਵੀ ਜਾ ਸਕਦੇ ਹਾਂ। ਔਰ ਇੱਕ ਹੋਰ ਰਸਤਾ ਹੈ, ਜੇਕਰ ਸਮਾਣੇ ਤੋਂ ਜਾਣਾ ਹੋਵੇ ਤਾਂ ਇਹ ਰਸਤਾ ਆਪਣਾ ਕਾਨਗੜ੍ਹ ਤੋਂ ਬਿਸ਼ਨਪੁਰਾ ਔਰ ਬਿਸ਼ਨਪੁਰੇ ਤੋਂ ਤੁਸੀਂ ਜਾ ਸਕਦੇ ਹੋ ਸਿੱਧੇ ਨਮਾਦਾਂ ਔਰ ਬਿਲਕੁਲ ਨੇੜੇ ਹੈ। ਸਮਾਣੇ ਤੋਂ ਚੱਲ ਕੇ ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਔਰ ਬਹੁਤ ਹੀ ਪਵਿੱਤਰ ਸਥਾਨ ਹੈ ਔਰ ਬਹੁਤ ਲੱਖਾਂ ਦੀ ਤਾਦਾਦ ਵਿੱਚ ਲੋਕ ਤਿੰਨ ਦਿਨ ਵਾਸਤੇ ਮੇਲਾ ਭਰਦਾ ਹੈ ਔਰ ਲੋਕ ਲੱਖਾਂ ਦੀ ਤਾਦਾਦ ਵਿੱਚ ਆਉਂਦੇ ਨੇ। ਇਹ ਨਮਾਦਾਂ ਦਾ ਮੇਲਾ ਤਿੰਨ ਦਿਨ ਵਾਸਤੇ ਚੱਲਦਾ ਹੈ ਔਰ ਦੋ ਦਿਨ ਇਹਦੇ ਬੀਤ ਚੁੱਕੇ ਹਨ, ਅੱਜ ਇਹ ਤੀਸਰਾ ਦਿਨ ਹੈ। ਔਰ ਇਹ ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਦੋ ਦਿਨ ਪਹਿਲਾਂ ਭੈਣਾਂ ਦਾ ਜੋ ਮੱਥਾ ਟੇਕਣ ਦਾ ਟਾਈਮ ਹੁੰਦਾ ਹੈ ਬੀਬੀਆਂ ਦਾ, ਔਰ ਉਸ ਤੋਂ ਬਾਅਦ ਅੱਜ ਦਾ ਦਿਨ ਹੁੰਦਾ ਹੈ, ਘੋਲ ਵਗੈਰਾ ਹੁੰਦੇ ਨੇ ਔਰ ਇੱਥੇ ਜ਼ਿਆਦਾ ਆਦਮੀਆਂ ਦੇ ਵਾਸਤੇ ਅੱਜ ਦਾ ਦਿਨ ਹੁੰਦਾ। ਲੇਕਿਨ ਹੁਣ ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਵੀ ਬੀਬੀਆਂ ਵੀ ਜੋ ਕਾਫੀ ਮੱਥਾ ਟੇਕਣ ਤੋਂ ਰਹਿ ਜਾਂਦੀਆਂ ਨੇ ਉਹ ਵੀ ਇਸ ਦਿਨ ਆ ਜਾਂਦੀਆਂ ਨੇ ਔਰ ਤੁਹਾਨੂੰ ਆ ਦੇਖੋ ਮੱਥਾ ਟੇਕ ਰਹੇ ਨੇ ਬੜੀ ਸ਼ਰਧਾ ਦੇ ਨਾਲ ਔਰ ਅੰਦਰ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਮੱਥਾ ਟੇਕਣ ਤੋਂ ਬਾਅਦ ਮੰਦਿਰ ਦੇ ਨਾਲ ਹੀ ਇੱਕ ਜਗ੍ਹਾ ਬਣੀ ਹੋਈ ਹੈ ਜਿੱਥੇ ਲੋਕ ਮਿੱਟੀ ਕੱਢ ਕੇ ਆਉਂਦੇ ਨੇ ਔਰ ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੋਈਆਂ ਹੁੰਦੀਆਂ ਨੇ ਔਰ ਕੁਝ ਆਪਣੀਆਂ ਮੁਰਾਦਾਂ ਪੂਰੀਆਂ ਹੋਣ ਵਾਸਤੇ ਮਿੱਟੀ ਕੱਢਣ ਵਾਸਤੇ ਜਾਂਦੇ ਨੇ ਔਰ ਬੜੀ ਸ਼ਰਧਾ ਨਾਲ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇ ਔਰ ਮਿੱਟੀ ਕੱਢ ਕੇ ਜਾਂਦੇ ਨੇ ਔਰ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਉਹ ਮੰਦਿਰ ਦੇ ਇੱਕ ਪਾਸੇ ਥੋੜੀ ਦੂਰੀ ਤੇ ਇਹ ਸਰੋਵਰ ਬਣਿਆ ਹੋਇਆ ਹੈ ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਬੱਚੇ ਨਹਾ ਰਹੇ ਨੇ ਔਰ ਆਪਣੇ ਵੀਰ ਇਸ਼ਨਾਨ ਕਰਦੇ ਨੇ ਔਰ ਬੀਬੀਆਂ ਵਾਸਤੇ ਵੱਖਰਾ ਪ੍ਰਬੰਧ ਹੈ ਇਸ਼ਨਾਨ ਕਰਨ ਵਾਸਤੇ। ਜੇ ਕਿਸੇ ਨੇ ਉੱਥੇ ਸੁੱਖਿਆ ਹੋਇਆ ਜਾਂ ਜੋ ਵੀ ਇਸ਼ਨਾਨ ਕਰਨਾ ਹੈ ਇੱਥੇ ਆ ਕੇ ਕਰ ਸਕਦੇ ਨੇ ਔਰ ਉਹਨਾਂ ਦੇ ਦੁੱਖ ਦੂਰ ਹੁੰਦੇ ਨੇ।
ਤੁਸੀਂ ਵੇਖ ਸਕਦੇ ਹੋ ਮੇਲੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮਿਠਾਈਆਂ ਸੱਜ ਕੇ ਹਾਜ਼ਰ ਨੇ। ਪਕੌੜੇ ਖਾ ਸਕਦੇ ਹੋ, ਜੂਸ ਪੀ ਸਕਦੇ ਹੋ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜੋ ਤੁਸੀਂ ਖਾ ਪੀ ਸਕਦੇ ਹੋ ਮੇਲੇ ਦੇ ਵਿੱਚ। ਔਰ ਦੁਕਾਨਦਾਰਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਸਾਨੂੰ ਗਾਹਕ ਵੱਧ ਤੋਂ ਵੱਧ ਮਿਲੇ, ਲੇਕਿਨ ਇਹਨਾਂ ਸਾਰੀਆਂ ਵਸਤੂਆਂ ਤੋਂ ਇਲਾਵਾ ਜੋ ਲੰਗਰ ਦਾ ਪ੍ਰਬੰਧ ਹੈ, ਉਹ ਮੇਲਾ ਕਮੇਟੀ ਅਤੇ ਐਨ ਆਰ ਆਈ ਸਭਾ ਵੱਲੋਂ ਲੰਗਰ ਦਾ ਪ੍ਰਬੰਧ ਵਿਸ਼ੇਸ਼ ਰੂਪ 'ਚ ਕੀਤਾ ਗਿਆ। ਉੱਥੇ ਸਾਧ ਸੰਗਤ ਜੋ ਵੀ ਲੰਗਰ ਛਕਣਾ ਚਾਹੁੰਦੀ ਹੈ, ਦੂਰੋਂ ਨੇੜਿਓਂ ਆਏ, ਉਹ ਲੰਗਰ ਛਕ ਸਕਦੇ।
ਵੱਲ ਜਾਵਾਂ। ਆਖਰਕਾਰ ਕੀ ਕੀ ਕੀਤਾ? ਦਇਆ ਸਿੰਘ ਨੇ ਕਹਿੰਦੇ ਪੰਜ ਸਿੰਘ ਤਿਆਰ ਕੀਤੇ। ਪੰਜ ਸਿੰਘ ਤਿਆਰ ਕਰਕੇ ਲਿਆ ਕੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕੋਲ ਵਚਨ ਯਾਦ ਕਰਾਇਆ। ਕਿਹੜਾ? ਪਰ ਕਿਤੇ ਮਾਤਾ ਗੰਬਰਾ ਬਲਿਆਮ ਕਹਿੰਦਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਹੈ ਮਾਤਾ, ਤੁਸੀਂ ਵਚਨ ਕਰਿਆ ਸੀਗਾ। ਕਹਿੰਦੇ ਲੋੜ ਪੈਣ ਦੇ ਉੱਤੇ ਮੈਂ ਗੁਰੂ ਕਾ ਖਾਲਸਾ ਸੁਪਰੀਮ ਹੈ, ਮੈਂ ਗੁਰੂ ਕੇ ਖਾਲਸੇ ਦਾ ਵਚਨ ਮੰਨੂਗਾ, ਪਰ ਅੱਜ ਸਾਡਾ ਵਚਨ ਹੈ, ਸਾਡਾ ਹੁਕਮ ਹੈ ਗੁਰੂ ਕੇ ਖਾਲਸੇ ਪੰਜ ਪਿਆਰਿਆਂ ਦਾ, ਸਾਡਾ ਵਚਨ ਹੈ ਕਿ ਚਮਕੌਰ ਨਗਰੀ ਨੂੰ ਛੱਡ ਦਿਓ। ਪਰ ਆਖਰਕਾਰ ਮੇਰੇ ਸ਼ਹਿਨਸ਼ਾਹ ਨੇ ਕਹਿੰਦੇ ਸੀਸ ਦੇ ਉੱਤੋਂ ਲਾ ਕੇ ਕਲਗੀ ਐ ਪੰਜ ਪਿਆਰੇ ਦੇ ਸੀਸ ਝੁਕਾਤਾ, ਵਚਨ ਨੂੰ ਪੂਰਾ ਕੀਤਾ। ਭਾਈ ਸੰਗਤ ਸਿੰਘ ਨੇ ਸੀਸ ਤੇ ਸਜਾਈ। ਪਰ ਗੁਰਮੁਖ ਪਿਆਰਿਓ, ਇੱਥੇ ਤਾਂ ਹੀ ਅੱਲਾ ਯਾਰ ਜੋਗੀ ਖਾਨ ਲਿਖਦਾ ਹੈ, ਦੂਸਰੇ ਧਰਮ ਦੀ ਕਹਿੰਦੇ ਕੋਈ ਉਸਤਤ ਨਹੀਂ ਕਰਦਾ। ਉਹ ਕਹਿੰਦੇ ਬਸ एक ही तीर्थ है हिंद में यात्रा के लिए, कटवाए बाप ने बेटे जहां खुदा के लिए। ਪਰ ਕਿਹੜੇ ਪੁੱਤਰ ਨਿਛਾਵਰ ਕਰਦੇ। ਇੱਕ ਕਵੀ ਇੱਥੇ ਬੜਾ ਸੋਹਣਾ ਵਿਅੰਗ ਲਿਖਦਾ ਹੈ, ਕਹਿੰਦੇ ਦੋ ਸੁੱਤ ਘਰ ਰਹੇ ਬਰ ਕੋ ਸੁਧਾਰੇ ਦੋ, ਦੋ ਸੁੱਤ ਘਰ ਰਹੇ ਬਰ ਕੋ ਸੁਧਾਰੇ ਦੋ। ਤ੍ਰੇਤੇ ਯੁੱਗ ਦੇ ਕਹਿੰਦੇ ਰਾਮ ਭਗਵਾਨ ਦੀ ਤੁਲਨਾ ਕਰਦਾ ਹੈ। ਕਹਿੰਦੇ ਰਾਮ ਭਗਵਾਨ ਰਾਜੇ ਦਸ਼ਰਥ ਦੇ ਚਾਰ ਪੁੱਤ ਤੇ, ਪਰ ਬਨਵਾਸ ਨੂੰ ਗਏ ਦੋ, ਲਛਮਣ ਤੇ ਰਾਮ, ਦੋ ਘਰੇ ਰਹੇ, ਪਰ ਉਹ ਵੀ ਕਹਿੰਦੇ ਚੌਦਾਂ ਸਾਲ ਦੇ ਲਈ ਜਿਹਨਾਂ।
ਹਜ਼ੂਰ ਦੇ ਸਾਹਮਣੇ ਝਾਕਿਆ ਨਹੀਂ ਗਿਆ, ਨੇਤਰ ਹੋ ਗਏ ਨੀਵੇਂ, ਚਰਨਾਂ ਤੇ ਰੱਖਤਾ ਸਿਰ, ਇੱਕ ਬੈਰਾਗ ਚ ਰੋ ਰੋ ਕੇ ਮਹਾਰਾਜ ਦੇ ਚਰਨ ਧੋਈ ਜਾਂਦੇ ਆਪਣੇ ਨੇਤਰਾਂ ਦੇ ਹੰਝੂਆਂ ਨਾਲ। ਜਦੋਂ ਚਰਨ ਧੋਂਦੇ ਨਾ, ਮਹਾਰਾਜ ਸਮਝ ਗਏ ਕਿ ਹੁਣ ਇਹਦਾ ਹਿਰਦਾ ਜਿਹੜਾ ਉਹ ਨਿਰਮਲ ਹੋ ਗਿਆ। ਜਦੋਂ ਬੰਦਾ ਬੈਰਾਗੀ ਹੁੰਦਾ ਨਾ, ਉਦੋਂ ਬੰਦੇ ਦੇ ਹਿਰਦੇ 'ਚ ਨਿਰਮਲਤਾ ਹੀ ਆਉਂਦੀ ਹੈ, ਬੰਦੇ ਦਾ ਹਿਰਦਾ ਮੋਮ ਹੁੰਦਾ ਉਦੋਂ। ਮਹਾਰਾਜ ਜੀ ਨਾਲੋਂ ਕਿਹੜਾ ਐਡਾ ਜ਼ਿਆਦਾ ਤੇਜ਼ ਤਰਾਰ ਤੇ ਧਨੁਸ਼ਧਾਰੀ ਸੀ। ਕਲਗੀ ਵਾਲੇ ਗੁਰੂ ਜਾਣਦੇ ਸੀ ਵੀ ਇਹਨੂੰ ਲੋੜ ਹੈ ਹੁਣ ਬਰਮ ਦੇ ਤੀਰ ਦੀ।
ਹਿਰਦੇ 'ਚ ਸ਼ਬਦ ਰੂਪੀ ਤੀਰ ਉਦੋਂ ਖੁੱਭਦਾ ਕਿਸੇ ਦੇ ਜਦੋਂ ਕਿਸੇ ਬੰਦੇ ਦਾ ਹਿਰਦਾ ਨਰਮ ਹੋ ਜੇ। ਜਿਹੜੇ ਬੰਦੇ ਦਾ ਹਿਰਦਾ ਹਉਮੈ ਨਾਲ ਭਰਿਆ, ਮੈਂ ਮੈਂ ਕਰਦਾ, ਪੱਥਰ ਬਣਿਆ ਪਿਆ ਦਿਲ, ਉਹਦੇ 'ਚ ਬਰਮ ਦਾ ਸ਼ਬਦ ਵੀ ਨਹੀਂ ਟਿਕਦਾ। ਸੰਤਾਂ ਦੇ ਸ਼ਬਦ ਦਾ ਅਸਰ ਵੀ ਉਦੋਂ ਹੁੰਦਾ ਜਦੋਂ ਹਿਰਦੇ 'ਚ ਨਿਰਮਲਤਾ ਹੀ ਆ ਜਾਏ। ਮਹਾਰਾਜ ਸਮਝ ਕੇ ਹੁਣ ਨਿਰਮਲ ਹੈ ਇਹਦਾ ਹਿਰਦਾ, ਵਿਰਾਗ ਨਾਲ ਰੋਮ।
ਮੇਲੇ ਵਿੱਚ ਮਾੜੇ ਅਨਸਰਾਂ ਵੱਲੋਂ ਕੋਈ ਘਟਨਾ ਨਾ ਕੀਤੀ ਜਾਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਇਹਨੂੰ ਮੁੱਖ ਰੱਖਦੇ ਹੋਏ ਪੰਜਾਬ ਪੁਲਿਸ ਦੇ ਕਾਫੀ ਮੁਲਾਜ਼ਮ ਮੇਲੇ ਵਿੱਚ ਮੌਜੂਦ ਰਹਿੰਦੇ ਨੇ ਔਰ ਬਖੂਬ ਆਪਣੀ ਡਿਊਟੀ ਨਿਭਾ ਰਹੇ ਨੇ।
ਲਾ ਵੀ ਆਹ ਬੰਦੇ ਮਿਲ ਗਏ ਆਪਣੇ। ਹੋਰ
ਠੀਕ ਠਾਕ ਜੀ, ਬਹੁਤ ਵਧੀਆ ਜੀ।
ਠੀਕ ਹੈ।
ਹਾਂਜੀ, ਠੀਕ।
ਇਹ ਸਾਡੇ ਖਾਸ ਮਿੱਤਰ ਸੀ ਜੋ ਕਲਬੁਰਸ਼ਾਂ ਤੋਂ ਨੇ ਔਰ ਸਾਡੇ ਨਾਲ ਇਹਨਾਂ ਦੀ ਮੁਲਾਕਾਤ ਅਚਾਨਕ ਹੋ ਗਈ ਮੇਲੇ ਦੇ ਵਿੱਚ ਔਰ ਫਿਰ ਅਸੀਂ ਇਹਨਾਂ ਨੂੰ ਵੀ ਆਪਣੀ ਵੀਡੀਓ ਦੇ ਵਿੱਚ ਲੈ ਲਿਆ। ਅਸੀਂ ਜੋ ਕਿ ਦੁਪਹਿਰ ਤੋਂ ਪਹਿਲਾਂ ਮੇਲੇ ਵਿੱਚ ਗਏ ਸੀ ਔਰ ਘੋਲ ਨੇ ਜੋ ਦੁਪਹਿਰ ਤੋਂ ਬਾਅਦ ਹੁੰਦੇ ਨੇ, ਉਹ ਤੁਹਾਨੂੰ ਦਿਖਾਉਂਦੇ ਹਾਂ। ਉਹ ਸਾਹਮਣੇ ਸਟੇਜ ਹੈ ਜਿੱਥੋਂ ਅਨਾਉਂਸਮੈਂਟਾਂ ਹੁੰਦੀਆਂ ਨੇ ਔਰ ਉੱਥੇ ਜੋ ਮੁੱਖ ਮਹਿਮਾਨ ਆ ਕੇ ਬੈਠਦੇ ਨੇ ਔਰ ਇਹ ਨਾਲ ਹੀ ਪੰਡਾਲ ਹੈ ਜਿਹਦੇ ਵਿੱਚ ਆਪਣੇ ਘੋਲ ਹੋਣੇ ਨੇ, ਜੋਰ ਅਜਮਾਈਆਂ ਹੋਣੇ ਨੇ ਪਹਿਲਵਾਨਾਂ ਦੀਆਂ। ਇਹ ਭਾਗ ਦੋ ਵਿੱਚ ਤੁਹਾਨੂੰ ਹਜੇ ਹਾਲੇ ਹੋਰ ਬਹੁਤ ਸਾਰਾ ਪ੍ਰੋਗਰਾਮ ਦਿਖਾਉਣਾ ਹੈ, ਸੋ ਜੁੜੇ ਰਹੋ ਸਾਡੇ ਨਾਲ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਔਰ ਅਗਲਾ ਭਾਗ ਜ਼ਰੂਰ ਵੇਖੋ। ਉਹਦੇ ਵਿੱਚ ਤੁਹਾਨੂੰ ਅਸੀਂ ਫ੍ਰੀ ਮੈਡੀਕਲ ਕੈਂਪ ਬਾਰੇ ਦੱਸਾਂਗੇ ਔਰ ਹੋਰ ਵੀ ਅਜੇ ਬਹੁਤ ਸਾਰੇ ਨਜ਼ਾਰੇ ਬਾਕੀ ਨੇ। ਵੇਖੋ ਸਾਡਾ ਪਾਰਟ ਦੋ।